ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਸ਼ਹਿਰ ਅੰਮ੍ਰਿਤਸਰ, ਰਾਮਤੀਰਥ ਰੋਡ। ਅੱਜ ਤਰੀਕ ਹੈਗੀ ਹੈ ਜੀ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ, ਸਮਾਂ ਕੋਈ ਸ਼ਾਮ ਦੇ ਪੰਜ ਵਜੇ ਦਾ ਜੀ। ਤੇ ਵੀਰ ਕੋਲੇ ਤਿੰਨ ਪਸ਼ੂ ਵਿਕਾਊ ਆ ਜੀ, ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਤੇ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੋਬਨ ਜੀ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ? ਵਧੀਆ, ਚਲੋ ਵਧੀਆ।
ਵਧੀਆ ਜੀ ਵਧੀਆ। ਤੇ ਤਿੰਨ ਪਸ਼ੂ ਵਿਕਾਊ ਵੀਰ ਜੀ?
ਹਾਂਜੀ ਹਾਂਜੀ ਜੋਬਨ ਜੀ, ਤਿੰਨ ਅੱਜ।
ਠੀਕ ਹੈ ਜੀ, ਠੀਕ। ਤਿੰਨ ਪਸ਼ੂ ਵਿਕਾਊ ਆ ਗਏ ਜੀ।
ਤੇ ਹਾਂਜੀ
ਤੇ ਕਰੀਏ ਵੀਰ ਜੀ ਡਿਟੇਲ ਸ਼ੁਰੂ ਫਿਰ?
ਹਾਂਜੀ ਕਰੋ ਵੀਰ ਜੀ।
ਚਲੋ ਜੀ, ਤੇ ਇਹਦੀ ਜਾਣਕਾਰੀ ਦਿਓ ਜੀ।
ਇਹ ਵੀਰ ਜੀ ਡੇਢ ਮਹੀਨੇ ਦੀ ਗੱਭਣ ਆ, ਕਹਿਣ ਵਾਲੀ ਨਹੀਂ ਕੋਈ, ਆਪਣੀ ਚੈੱਕ ਕਰਾ ਕੇ ਲੈ ਜੇ, ਆਪਾਂ ਆਪਣੇ ਤਰੀਕੇ ਨਾਲ ਚੈੱਕ ਕੀਤੀ ਆ।
ਅੱਛਾ ਜੀ, ਠੀਕ ਹੈ ਜੀ।
ਤੇ ਸੱਤ ਕਿਲੋ ਦੁੱਧ ਆ, ਤੇ ਛੇ ਕਿਲੋ ਦੀ ਆਪਾਂ ਜੇ ਬਿਨਾਂ ਚਵਾਈ ਤੋਂ ਕਿਸੇ ਨੂੰ ਘੱਲਣੀ ਤੇ ਛੇ ਕਿਲੋ ਦੀ ਗਰੰਟੀ ਨਾਲ ਘੱਲ ਦਾਂਗੇ।
ਸੱਤ ਕਿਲੋ ਦੁੱਧ, ਛੇ ਕਿਲੋ ਦੀ ਤੋਕੜ ਗੱਬਣਾ ਹੈ ਨਾ।
ਤੇ ਠੰਡੀ ਸੀਲ ਆ, ਇਸ ਤਰ੍ਹਾਂ ਹੀ ਥੱਲੇ ਬਹਿ ਜਾਓ ਤੇ ਕਿਤੇ ਨਹੀਂ ਹਿਲਦੀ ਜੁਲਦੀ, ਚੋਣ ਚਾਣ ਇੱਕ ਨੰਬਰ ਆ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ
ਕਰਾਓ ਵੀਰ ਜੀ ਖੋਲ ਕੇ ਮਾੜਾ ਚੈੱਕ ਕਰਾ ਦਿਓ।
ਹਾਂਜੀ,
ਥਣ ਥੁਣ ਚਾਰੇ ਓਕੇ ਆ ਜੀ।
ਬਿਲਕੁਲ ਇੱਕ ਨੰਬਰ, ਕੋਈ ਭੂਰ ਨਹੀਂ ਛੱਟਣ, ਦੂਜੇ ਝੋਟੇ ਆ,
ਸੂਆ ਕਿੰਨਵਾਂ ਆ ਗਿਆ? ਦੂਜਣ ਝੋਟੀ ਆ ਗਈ। ਕਰੋ ਜੀ ਚੈੱਕ। ਬਾਕੀ ਸੀਲ ਸਾਊ ਸ਼ਾਹ ਜੀ?
ਬਿਲਕੁਲ ਠੰਡੀ, ਤੁਹਾਡੇ ਸਾਹਮਣੇ ਹੀ ਆ, ਤੋਰਾ ਹੀ ਦੱਸੀ ਜਾਂਦਾ।
ਹਾਂਜੀ, ਬਾਹਰ ਕਰਕੇ ਕਰੀ ਨਿਗਾਹ ਮਰਾ ਦਿੰਦੇ, ਕੋਈ ਨਹੀਂ ਜਾਣ ਦਿਓ।
ਹੁਣੇ ਆਪਾਂ ਧਾਰਾ ਮਾਰ ਦਿੰਦੇ ਇੱਥੇ ਡੱਕ ਕੇ।
ਲਓ ਜੀ, ਬਾਕੀ ਇਹ ਵੀ ਤੋਹਫਾ ਹੈ ਹਿਸਾਬ ਨਾਲ ਸ਼ਾਹ ਜੀ, ਹਨਾ ਜੀ?
ਬਰੀਕ ਬਰੂਕ ਵੇਖੋ ਕਿੰਨੀ ਹੈ ਝੋਟੀ, ਬਾਰਾਂ ਬਾਰਾਂ ਤੇਰਾਂ ਕਿਲੋ ਸੱਜਰ, ਹੁਣ ਗਾੜੀ ਸਵਾ ਕਿਲੋ ਹੋ ਗਈ ਹੁਣ ਵੀ।
ਬਿਲਕੁਲ ਜੀ ਬਿਲਕੁਲ। ਰੋਕਿਓ ਜੀ ਮਾੜਾ। ਹਾਂਜੀ, ਲਓ ਜੀ, ਡੇਢ ਮਹੀਨੇ ਦੀ ਹੈ ਜੀ।
ਹਾਂਜੀ, ਡੇਢ ਮਹੀਨੇ ਦੀ।
ਠੀਕ ਹੈ ਜੀ। ਤੇ ਸੱਤ ਕਿਲੋ ਪੱਕਾ ਦੁੱਧ।
ਹਾਂਜੀ
ਗਾੜ ਗੂੜ ਵੀ ਚੰਗੀ ਕਰਮ ਵਾਲੀ ਦੀ। ਥਣ ਥੁਣ ਵੀਰ ਜੀ ਓਕੇ?
ਬਿਲਕੁਲ ਓਕੇ, ਕੋਈ ਭੂਰ ਨਹੀਂ, ਛੱਟਾ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ,
ਠੀਕ ਹੈ ਜੀ।
ਪਹਾੜੇ ਤੇ ਮਿਲਦੀ ਆ, ਧਾਰਾਂ ਧਾਰਾਂ ਤੁਹਾਨੂੰ ਮਰਾ ਦਿੰਦੇ।
ਹਾਂਜੀ, ਲਓ ਜੀ, ਇੱਧਰ ਦੇਖੋ ਜੀ।
ਆ ਵੇਖੋ ਓਏ,
ਕੋਈ ਨਹੀਂ ਕੋਈ ਨਹੀਂ।
ਪਹਾੜਾ ਪਾ ਕੇ ਬਹਿ ਜੀ, ਪਹਾੜਾ ਪਾ ਕੇ ਮਿਲ ਪੈਂਦੀ ਆ।
ਅੱਛਾ ਜੀ, ਲਓ ਜੀ, ਕਰੋ ਜੀ ਚੈੱਕ। ਚੁਆਈ ਓਕੇ ਪੂਰੀ ਹੈ।
ਇੱਕ ਨੰਬਰ ਚਵਾਈ ਹੋਊਗੀ, ਚਵਾਈ 'ਚ ਨਹੀਂ ਕੋਈ ਫਾਲਟ ਹੋਊਗਾ, ਚੋਣ ਚਾਣ ਪੂਰੀ ਵਧੀਆ, ਉਸ ਵਾਰ ਕੇ ਮਗਰੋਂ ਵਿਖਾ ਦਿਓ ਚੰਗੀ ਤਰ੍ਹਾਂ, ਬਰੀਕ ਬਰੂਕ ਬਹੁਤ ਝੋਟੀ ਚੰਗੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਲਓ ਜੀ, ਕਰੋ ਚੈੱਕ। ਤੇ ਵੀਰ ਜੀ ਰੇਟ ਰੂਟ ਫਿਰ?
ਰੇਟ ਵੀਰ ਜੀ ਤਰਵੰਜਾ ਹਜ਼ਾਰ ਰੁਪਏ ਦੇ ਦਾਂਗੇ। ਹਾਂ ਹਾਂਜੀ,
ਸਿਰਫ ਤਰਵੰਜਾ ਹਜ਼ਾਰ ਦੇ ਵਿੱਚ ਛੋੜ ਛੱਪਾ ਵੀਰ ਜੀ ਕੋਈ?
ਕਰ ਦਾਂਗੇ ਛੋਟ ਛਾਟ ਜੋ ਮਾਨਤਾਨ ਮਾੜਾ ਮੋੜ ਹੋਊਗਾ, ਕੋਈ ਜ਼ਿਆਦਾ ਬਹੁਤਾ ਫਰਕ ਨਹੀਂ।
ਹਾਂਜੀ, ਠੀਕ ਹੈ ਜੀ, ਪੂਰਾ ਤਰਵੰਜਾ ਹਜ਼ਾਰ।
ਹਾਂਜੀ ਹਾਂਜੀ, ਪੂਰਾ ਤਰਵੰਜਾ ਹਜ਼ਾਰ।
ਠੀਕ ਹੈ ਜੀ, ਠੀਕ, ਓਕੇ ਜੀ। ਚਲੋ ਅਗਲੀ ਦੀ ਜਾਣਕਾਰੀ ਦਿਓ ਵੀਰ ਜੀ।
ਹਾਂਜੀ,
ਤੇ ਦਿਓ ਜਾਣਕਾਰੀ ਵੀਰ ਜੀ ਇਹਦੀ।
ਇਹ ਵੀਰ ਜੀ ਉਹਨਾਂ ਨੇ ਉਹ ਦੂਜੇ ਨੂੰ ਕਹਿੰਦੇ ਆਪਣੇ ਹਿਸਾਬ ਨਾਲ ਤੀਜਣ ਮੈਂ ਹੋਊਗੀ।
ਅੱਛਾ ਜੀ।
ਤੇ ਜੱਤ ਜੁੱਤ ਵਾਲੀ ਕਾਲੀ ਸ਼ਾਹ ਸ਼ਾਹੀ ਸ਼ੂਈ ਵੇਖੋ ਕਿੰਨੀ ਝੋਟੀ ਨੂੰ, ਤੇ ਲੇਵੇ ਲੂਵੇ ਦੀ ਬਿਲਕੁਲ ਸਾਫ਼ ਆ, ਮਗਰ ਕੱਟੀ ਹੈ ਬਹੁਤ ਸੋਹਣੀ ਕਾਲੀ ਜੈਡ ਬਲੈਕ ਹੀ ਜੈਡ ਬਲੈਕ ਕੱਟੀ ਹੈ।
ਸ਼ਾਹੀ ਸ਼ੋਈ। ਲਓ ਜੀ। ਅੱਛਾ ਜੀ, ਸੱਜਰ ਆ ਗਈ।
ਤੇ ਬਾਰਾਂ ਕਿਲੋ ਨੈਟ ਕੰਡੇ ਵਾਲਾ ਦੁੱਧ ਤਿਆਰ ਹੋਊਗਾ।
ਠੀਕ ਹੈ ਜੀ।
ਗਾੜੀ ਗੁੜੀ ਵੇਖੋ ਕਿੰਨੀ ਚੰਗੀ, ਦੋ ਕਿਲੋ ਗਾੜੀ ਹੋਊਗੀ ਮੈਨੂੰ।
ਬਿਲਕੁਲ ਜੀ, ਹੋਣੀ ਹੋਣੀ ਹੈ ਜੀ।
ਪਿੱਛੋਂ ਵੀ ਚੱਡਾ ਚੁੱਡਾ ਬਹੁਤ ਸੁਥਰੀ ਸਾਫ਼ ਆ।
ਕਰਿਓ ਵੀਰ ਜੀ ਇਹਨੂੰ ਮਾੜਾ ਜਿਹਾ ਇਹਨੂੰ।
ਚਲੋ ਪੁੱਤ,
ਮੋਹਰਾ ਚ ਆ ਗਈ।
ਬਹੁਤ ਚੰਗੀ ਝੋਟੀ ਹੈ, ਚੋਣ ਜਾਣ ਬਹੁਤ ਚੰਗੀ,
ਲਓ ਜੀ, ਹਵਾਨਾ ਮੂਨਾ ਪੂਰਾ ਹੈ।
ਕੋਈ ਥਣਾ ਥੁਣਾ ਚ ਨਹੀਂ ਆਈ, ਕੋਈ ਇਹਨੂੰ ਟਾਈਮ ਨਹੀਂ ਲੱਗਾ, ਅਜੇ ਟਾਈਮ ਰਹਿੰਦਾ ਇਹਨਾਂ ਦਾ ਅੱਧਾ ਘੰਟਾ ਚੋਣ ਦਾ ਤੁਹਾਡੇ ਸਾਹਮਣੇ।
ਅੱਛਾ ਜੀ, ਠੀਕ ਹੈ ਜੀ। ਤੇ ਮਗਰ ਕੀ ਹੈ ਜੀ?
ਮਗਰ ਇਹਦੇ ਕੱਟੀ ਹੈ, ਉਹ ਜੈਡ ਬਲੈਕ ਕੱਟੀ ਆ ਬੈਠੀ ਹੈ ਜੀ।
ਕਿਹੜੀ ਕੱਟੀ ਵਿਖਾਇਓ? ਇਹ ਆ ਜਿਹੜੀ।
ਹਾਂਜੀ ਹਾਂ ਜੀ,
ਠੀਕ ਹੈ ਜੀ। ਤੇ ਵੀਰ ਜੀ ਕਰਾਓ ਖੋਲ ਕੇ ਚੈੱਕ, ਬਾਹਰ ਨੂੰ ਲੈ ਜਾਈਏ ਆਪਾਂ। ਪੱਕਾ ਕਿੰਨਾ? ਬਾਰਾਂ ਲੀਟਰ ਵੀਰ ਜੀ, ਤਸੱਲੀ ਵਾਲਾ।
ਬਿਲਕੁਲ ਬਾਰਾਂ ਲੀਟਰ ਪੱਕਾ ਹੋਊ ਨੈਟ ਨੈਟ ਬਿਲਕੁਲ। ਤੇਰਾਂ ਮੰਨ ਲੈ ਕੋਈ ਝੱਗ ਵਾਲਾ, ਬਾਰਾਂ ਹੋਊਗਾ।
ਹਾਂਜੀ, ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ। ਲਓ ਜੀ,
ਲਓ ਜੋਬਨ ਜੀ, ਬਣਾਉਣ ਤਸੱਲੀ ਨਾਲ।
ਲਓ ਜੀ, ਕਰੋ ਜੀ ਤਸੱਲੀ ਸਾਰੀ। ਲੇਵਾ ਲੂਆ ਕਰੋ ਜੀ ਚੈੱਕ,
ਬਸ ਪੁੱਤ ਡਰੀ ਜਾਨੀ, ਐਡਾ ਕੀ ਹੋ ਗਿਆ ਤੈਨੂੰ, ਡਰ ਚੜ ਗਿਆ।
ਕਿੱਡਾ ਚੰਗਾ ਹਨਾ ਜੀ। ਤੇ ਮਗਰ ਕੀ?
ਮਗਰ ਕੱਟੀ ਹੈ,
ਮਗਰ ਕੱਟੀ ਆ ਗਈ। ਇੱਕ ਨੰਬਰ। ਸੂਆ ਤੀਜਾ।
ਪਿੱਛੋਂ ਬਣਾ, ਤੀਜਾ ਲਾਲੇ ਕੋਈ ਦੂਜਾ ਲਾਲੇ,
ਰੋਕ ਲਓ ਵੀਰ ਜੀ ਮਾੜਾ ਜਿਹਾ। ਪੱਕਾ ਬਾਰਾਂ ਲੀਟਰ।
ਡਰਦੀ ਸੀ ਕੈਮਰੇ ਤੋਂ।
ਹਾਂਜੀ, ਕੋਈ ਗੱਲ ਨਹੀਂ।
ਛੱਡ ਦੋ, ਛੱਡ ਦੋ ਇਹਨੂੰ।
ਥਣ ਥੁਣ ਵੀਰ ਜੀ ਕਿਵੇਂ?
ਬਿਲਕੁਲ ਓਕੇ, ਚੋਣ ਇੱਕ ਨੰਬਰ।
ਇੱਕ ਨੰਬਰ ਹੈ। ਲੈ ਆਓ ਵੀਰ ਜੀ। ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ ਹਨਾ ਜੀ।
ਬਿਲਕੁਲ ਬਿਲਕੁਲ ਜੀ, ਥੋੜੀ ਡਰਦੀ ਆ, ਮੈਂ ਘਰੋਂ ਘਰੋਂ ਨਹੀਂ ਕੱਢੀ ਉਹਨਾਂ,
ਹਾਂਜੀ, ਠੀਕ ਹੈ ਜੀ।
ਬਾਹਰ ਤੋਂ ਡਰਦੀ, ਇੱਕ ਬੱਚੇ ਦਾ ਕਰਦੀ। ਬਹੁਤ ਜ਼ਿਆਦਾ ਚੰਗੀ, ਚੋਣ ਚਾਣ ਬਹੁਤ ਚੰਗੀ, ਭਾਵੇਂ ਜਵਾਕ ਧਾਰਾਂ ਕੱਢੀ ਜਾਵੇ।
ਥਣ ਥੁਣ ਓਕੇ ਹਨਾ ਜੀ।
ਬਿਲਕੁਲ ਓਕੇ, ਇੱਕ ਨੰਬਰ ਜੀ।
ਕਾਹਲੀ ਪੈ ਗਈ ਥੋੜੀ ਹੈ ਨਾ ਬਾਹਰ ਜਾਣ ਕਰਕੇ।
ਹਾਂ, ਕਾਹਲੀ ਪੈ ਗਈ। ਹਾਂ, ਰੇਟ ਵੀਰ ਜੀ ਇੱਕ ਸੱਤ ਦੀ ਦੇਣੀ।
ਤੇ ਰੇਟ ਰੂਟ ਵੀਰ ਜੀ ਕੀ ਕਰਦੇ? ਇੱਕ ਲੱਖ ਸੱਤ ਹਜ਼ਾਰ ਦੀ।
ਹਾਂਜੀ ਹਾਂ ਨਾ ਬਿਲਕੁਲ ਜੀ, ਇਹ ਘੱਟ ਵੱਧ ਵਾਲਾ ਕੋਈ ਨਹੀਂ ਹੈਗਾ, ਕੋਈ ਛੋਟ ਛਾਪਾ ਹੋਊਗਾ ਮਾੜਾ ਮੋਟਾ।
ਹਾਂ ਨਾ ਪੱਕੀ। ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦੀ ਜਾਣਕਾਰੀ?
ਇਹ ਵੀਰ ਜੀ ਅੱਜ ਚੌਥਾ ਕੁ ਡੰਗ ਆ ਮੈਂਹ ਸੂਈ ਨੂੰ, ਤੇ ਝੋਟੀ ਦੂਜੇ ਨਾਲ ਆਪਾਂ ਕੱਲ ਸਾਫ਼ ਕੀਤੀ ਹੈ।
ਅੱਛਾ ਜੀ, ਠੀਕ ਹੈ ਜੀ।
ਤੇ ਕੋਈ ਸਟਾਰਟਿੰਗ ਇਸ ਟਾਈਮ ਚੌਦਾਂ ਕਿਲੋ ਹੋਊਗੀ।
ਚੌਦਾਂ ਕਿਲੋ ਸਟਾਰਟਿੰਗ।
ਹਾਂਜੀ, ਤੇ ਵੀਡੀਓ ਚਲੋ ਆਪਾਂ ਪਾ ਦੇਣੇ, ਜੇ ਕਿਸੇ ਭੈਣ ਭਰਾ ਕੋਈ ਹੋਊਗਾ ਚਾਹਵਾਨ ਤੇ ਫੋਨ ਲਾ ਲੂਗਾ, ਤੇ ਦੁੱਧ ਤਿਆਰ ਕਰਕੇ ਦੇਵਾਂਗੇ ਝੋਟੀ।
ਚਾਹਵਾਨ। ਹਾਂਜੀ ਹਾਂਜੀ। ਲਓ ਜੀ, ਮਾਲੀਆਂ ਵਰਗੀ ਹੈ ਹਾਈਟ।
ਆਪਾਂ ਨੂੰ ਇੱਕੀ ਬਾਈ ਕਿਲੋ ਦੀ ਓੜ ਆ ਝੋਟੀ ਦੀ, ਪਹਿਲਾਂ ਦਾ ਸਤਾਰਾਂ ਕਿਲੋ ਦਿੱਤਾ ਤੇ ਆਪਾਂ ਤਿਆਰ ਦੁੱਧ ਕਰਕੇ ਦੇਵਾਂਗੇ।
ਹਾਂਜੀ
ਚਲੋ ਉਹਨਾਂ ਦੇ ਤੁਸੀਂ ਆਏ ਤੇ ਪਾ ਦੇਣੇ, ਕੱਲ ਆਈ ਸ਼ਾਮੀ ਆਪਣੇ ਤੋਂ, ਕੱਲ ਹੀ ਸਾਫ਼ ਕੀਤੀ ਆ ਬਸ ਸ਼ਾਮੀ।
ਹਾਂਜੀ ਹਾਂਜੀ। ਹਾਈਟ ਹੋਈਟ ਐ ਪੂਰੀ ਓਕੇ।
ਬਿਲਕੁਲ ਫੁੱਲ ਹਾਈਟ ਵੱਡੀ, ਮਗਰ ਇਹਦੇ ਕਟਾਈ।
ਮਗਰ ਕੀ ਆ ਗਿਆ ਜੀ? ਮਗਰ ਕੱਟਾ ਆ ਗਿਆ ਆ ਜਿਹੜਾ ਹਨਾ ਜੀ।
ਹਾਂਜੀ
ਚਾਰ ਤਿੰਨ ਚਾਰ ਦਿਨ ਹੋ ਗਏ ਸੂਈ ਨੂੰ।
ਹਾਂਜੀ,
ਜਾਣਦੇ ਹੋ ਵੀਰ ਜੀ, ਕੋਈ ਨਹੀਂ ਬਾਹਰ ਨੂੰ। ਬੱਚੇ ਦਾ ਕਰਦੀ ਹੈ, ਕੋਈ ਗੱਲ ਨਹੀਂ, ਲੈ ਜਾਓ ਨਾਲ ਹੀ।
ਇਹਨੇ ਵੀ ਬੱਚੇ ਨਹੀਂ ਜਾਣਾ
ਪੰਡਾਂ ਹੀ ਪਾਈਆਂ ਕਰਮਾਂ ਵਾਲੀ ਨੇ ਮਗਰ
ਅਜੇ ਤਾਂ ਪੰਡਾ ਇਹਨੇ ਪਾਉਣੀਆਂ ਜੀ, ਅਜੇ ਤਾਂ ਕੱਲ ਸਾਫ਼ ਕੀਤੀ, ਅਜੇ ਤਾਂ ਪੰਡਾ ਪਾਊਗੀ।
ਹਨਾ ਜੀ। ਬਿਲਕੁਲ ਜੀ। ਔਰ ਦਰਵਾਜ਼ੇ ਜੋ ਮਹਾ ਨੰਗੀ ਹੈ,
ਇੱਥੇ ਕਰੋ ਕਰੋ ਸ਼ਾਟ ਚੈੱਕ ਇਹਦਾ।
ਕਰੋ ਜੀ ਚੈੱਕ। ਹਾਈਟ ਹੁਈਟ ਪੂਰੀ ਹੈ, ਮੋਹਰਾ ਚ ਆ ਗਈ।
ਬਿਲਕੁਲ ਆ ਜਾਂਦਾ ਬੱਚਾ, ਕੀ ਹੋ ਗਿਆ?
ਲਓ ਜੀ, ਥਣ ਥੁਣ ਵੀਰ ਜੀ ਓਕੇ ਹੈ ਪੱਕਾ?
ਆਜਾ। ਚਵਾਈ ਤੇ ਕਿਤੇ ਚੌਦਾਂ ਕਿਲੋ ਪੱਕਾ ਹੋਊਗਾ,
ਇਸ ਟਾਈਮ ਕਿੰਨਾ ਦੁੱਧ? ਅੱਛਾ, ਇਸ ਟਾਈਮ ਹੁਣ ਚੌਦਾਂ ਕਿਲੋ ਆ।
ਬਿਲਕੁਲ ਪੱਕਾ ਚੌਦਾਂ।
ਕਿੰਨਾ ਕਰ ਜੂਗੀ ਇਹ?
ਦੁੱਧ ਭਾਈ ਵੀਹ ਕਿਲੋ ਤੋਂ ਬਾਹਰ ਕਰਨਾ ਝੋਟੀ ਨੇ। ਆਪਾਂ ਕਰਕੇ ਝੋਟੀ ਵੇਚਣੀ, ਹੁਣ ਤੁਸੀਂ ਆਏ ਆਪਾਂ ਵੀਡੀਓ ਪਾਤੀ ਆ, ਕਰਕੇ ਮੁੱਲ ਕਰਾਂਗੇ ਦੂਜਨ
ਵੀਹ ਕਿਲੋ। ਸੂਆ ਕਿੰਨਵਾਂ? ਦੂਜਾ ਨਾ। ਠੀਕ ਹੈ ਜੀ।
ਐਂ ਬਣਾ ਲਓ ਤਸੱਲੀ ਨਾਲ।
ਐ ਪੂਰੀ ਠੰਡੀ ਜੇ, ਕਰੋ ਚੈੱਕ।
ਚਵਾਈ ਹੁਣ ਹੁਣ ਤਿੰਨ ਕਿਲੋ ਗਾੜ ਹੋਊ ਇਸ ਟਾਈਮ, ਤਿੰਨ ਕਿਲੋ ਗਾੜੀ,
ਇਸ ਟਾਈਮ ਤਿੰਨ ਕਿਲੋ ਗਾੜ। ਠੀਕ ਹੈ ਜੀ। ਜਾਣਦੇ ਹੋ ਵੀਰ ਜੀ ਮਾੜਾ ਗਾਂ ਨੂੰ। ਸ਼ਾਹ ਜੀ, ਕੱਦ ਬੇਲ ਤੋਂ ਪੂਰਾ ਪਤਾ ਲੱਗਣ ਦਿਆ ਵੀ ਪਲੱਸ ਹੀ ਚੱਲੂਗੀ ਕਰਮ ਵਾਲੀ।
ਤਿੰਨ ਕਿਲੋ ਦੀ ਪਲੱਸ ਜਾਊਗੀ ਵੀਰ ਜੀ, ਆਪਾਂ ਕਰਕੇ ਵੇਚਾਂਗੇ, ਕੋਈ ਗੱਲ ਨਹੀਂ। ਹੁਣ ਤੁਸੀਂ ਆਏ ਤੁਹਾਨੂੰ ਵਿਖਾਤੀ, ਕੋਈ ਵੀਰ ਭਰਾ ਚਾਹਵਾਨ ਹੋਊ ਤਾਂ ਕੋਈ ਨਹੀਂ ਫੋਨ ਲਾ ਲੂਗਾ, ਕੋਈ ਸਾਈ ਬਿਆਨਾ ਕਰੂ, ਆਪਾਂ ਕਰਕੇ ਵੀ ਦੇ ਦਿਆਂਗੇ।
ਹਾਂਜੀ ਹਾਂਜੀ ਬਿਲਕੁਲ ਜੀ। ਘਰ ਬਿਲਕੁਲ ਜੀ। ਮੰਨ ਲਾ ਲਓ ਵੀ ਕਿਸੇ ਗੱਲੋਂ ਕਮੀ ਨਹੀਂ ਕੋਈ ਹੈਗੀ ਝੋਟੀ 'ਚ। ਤੇ ਮਗਰ ਕੱਟਾ। ਲਓ ਜੀ, ਜਾਣਦੇ ਹੋ ਵੀਰ ਜੀ ਅੰਦਰ, ਕੋਈ ਗੱਲ ਨਹੀਂ ਹੁਣ
ਜਾਂਦਾ ਅੰਦਰ
ਜਾਣਦੇ ਹੋ, ਜਾਣਦੇ ਹੋ। ਸਿੰਗੀ ਸੁੰਗੀ ਕਰੋ ਚੈੱਕ।
ਆ ਜਾ ਪੁੱਤ।
ਤੇ ਵੀਰ ਜੀ, ਇਹਦੇ ਆਪਾਂ ਰੇਟ ਦੀ ਗੱਲਬਾਤ ਜਿਹੜੀ ਫੋਨ ਤੇ ਕਰਨੀ ਹੈ।
ਇਹ ਵੀਰ ਜੀ ਫੋਨ ਤੇ। ਹਾਂਜੀ, ਐ ਆਪਾਂ ਲਾਈਵ ਕਰਕੇ ਮੈਂ ਵੇਚਾਂਗੇ।
ਠੀਕ ਹੈ ਜੀ।
ਇੱਕੀ ਬਾਈ ਕਿਲੋ ਤੇ ਮੈਂ ਲਾਈਵ ਕਰਕੇ ਫਿਰ ਮੈਂ ਵੇਚਾਂਗੇ। ਹੁਣ ਤੁਸੀਂ ਆਏ, ਆਪਾਂ ਵੀਡੀਓ ਪਾਤੀ, ਜੇ ਕਿਸੇ ਭੈਣ ਭਰਾ ਨੂੰ ਚੰਗੀ ਲੱਗੂ ਤਾਂ ਕੋਈ ਲਾ ਲੇ ਫੋਨ, ਤੇ ਨਹੀਂ ਤਾਂ ਕੋਈ ਗੱਲ ਨਹੀਂ, ਆਪਾਂ ਦੁੱਧ ਕਰਕੇ ਫਿਰ ਮੈਂ ਨਹੀਂ ਪਾਵਾਂਗੇ ਵੀਡੀਓ।
ਅੱਛਾ ਜੀ। ਹਾਂਜੀ ਹਾਂਜੀ, ਬਿਲਕੁਲ ਜੀ। ਠੀਕ ਹੈ ਜੀ, ਦੁੱਧ ਕਰਕੇ।
ਤਿੰਨ ਕਿਲੋ ਚਵਾਈ ਹੁਣ ਪੱਕੀ ਹੋਊਗੀ ਇਸ ਟਾਈਮ ਆ ਗਾੜ ਗਾੜ ਦੀ।
ਅੱਛਾ ਜੀ, ਗਾੜ ਗਾੜ ਦੀ।
ਹਾਂਜੀ,
ਠੀਕ ਹੈ ਜੀ, ਬੰਦ ਹੋ, ਕੋਈ ਨਹੀਂ ਵੀਰ ਜੀ।
ਤੇ ਸੱਤ ਕਿਲੋ ਡੰਗ ਦਾ ਹੋਊ ਹੁਣ, ਕੱਲ ਸਾਫ਼ ਕੀਤੀ ਆਪਾਂ।
ਸੱਤ ਕਿੱਲੋ। ਠੀਕ ਹੈ ਜੀ।
ਅਜੇ ਚੱਡਾ ਚੁੱਡਾ ਝੰਬ ਗਈ ਆ, ਜੇ ਬੰਨਾ ਮੈਂ ਜਿਵੇਂ ਜਿਵੇਂ ਮੈਂ ਦੁੱਧ ਕਰੂ ਉਵੇਂ ਬਣੂ ਹੁਣ।
ਬਿਲਕੁਲ ਬਿਲਕੁਲ ਜੀ। ਬਾਕੀ ਸੂਈ ਸਵਾਈ ਆ, ਕਰਮ ਵਾਲੀ ਨੂੰ ਪਤਾ ਹੀ ਨਹੀਂ ਹੈ,
ਨਹੀਂ ਨਹੀਂ, ਹੁਣ ਸੂਈ ਸਵਾਈ ਹੁਣ ਤਾਂ ਕੋਈ ਚੱਕਰ ਨਹੀਂ।
ਨਹੀਂ ਤੇ ਆਮ ਡੰਗਰ ਥੋੜਾ ਜਿਹਾ ਹੋ ਜਾਂਦਾ ਵਾ।
ਹਾਂਜੀ, ਨਹੀਂ ਖਾਂਦੀ ਖੁੰਦੀ ਬੜਾ ਵਾ, ਖਾਂਦੀ ਬਹੁਤ ਆ, ਖਾਂਦੀ ਖੁੰਦੀ ਬਹੁਤ ਆ, ਜੋ ਮਰਜ਼ੀ ਸੁੱਟ ਦੋ ਗਾੜੀ।
ਤੇ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਬੰਨ ਦਿਓ, ਕੋਈ ਨਹੀਂ ਵੀਰ ਜੀ।
ਆ ਜਾ ਪੁੱਤ, ਆ ਜਾ ਇਧਰ ਆ, ਕਿੱਧਰ ਨਹੀਂ ਚੱਲਿਆ
ਜਾਨ ਚ ਵੜੀ ਹੈ,
ਜਾਨ ਤੇ ਧੂਈ ਫਿਰਦੀ ਤੇ ਜਿੰਦ ਵਾਲੀ।
ਇੱਕ ਕੱਦ ਬੇਲ ਜ਼ਿਆਦਾ ਤਗੜਾ ਹਨਾ ਜੀ। ਤੇ ਵੀਰ ਜੀ, ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਨੰਬਰ ਵੀਰ ਜੀ ਆਪਣਾ ਹੈਗਾ ਵਾ ਅਠੱਤਰ ਅਠਾਸੀ ਸਤੱਤਰ ਚੁਰੰਜਾ ਗਿਆਰਾਂ, ਤੇ ਲੋਕੇਸ਼ਨ ਆਪਣੀ ਹੈਗੀ ਆ ਰਾਮਤੀਰਥ ਰੋਡ ਅੰਮ੍ਰਿਤਸਰ।
ਹਾਂਜੀ, ਅਠੱਤਰ ਅਠਾਸੀ। ਠੀਕ ਹੈ ਜੀ। ਹਾਂਜੀ,
ਤੇ ਕੋਈ ਵੀਰ ਕਰੇ ਕੰਟੈਕਟ, ਜੋ ਮਾਨਤਾ ਨਾ ਉਹ ਮਾੜਾ ਮੋੜ ਮਾਗ ਫਰਕ ਪੈ ਜੂ, ਬਾਕੀ ਫਿਕਸ ਪ੍ਰਾਈਜ਼ ਆ। ਦੁੱਧ ਵਾਲੀਆਂ ਮਹੀਆਂ ਸਾਫ ਸੁਥਰੀਆਂ ਸਾਰੀਆਂ।
ਠੀਕ ਹੈ ਜੀ।
ਹਾਂਜੀ, ਤੇ ਗੱਬਣ ਝੋਟੀ ਆਪਣੀ ਕੋਈ ਚੈੱਕ ਕਰਾ ਕੇ ਜਿੱਦਾਂ ਮਰਜ਼ੀ ਤਸੱਲੀ ਕਰਕੇ ਖੜੇ।
ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ। ਜਿੱਦਾਂ ਮਰਜ਼ੀ ਕੋਈ ਵੀਰ ਭਰਾ ਤਸੱਲੀ ਕਰ ਸਕਦਾ ਹਨਾ ਜੀ।
ਹਾਂਜੀ, ਉਹ ਵੀ ਕਹੋ ਤੇ ਬੱਚਾ ਲਾ ਕੇ ਮੈਂ ਧਾਰਾਂ ਮਰਾ ਦੇਣਾ। ਬਹੁਤ ਚੋਣ ਚੰਗੀਆਂ ਸਾਰੀਆਂ ਮਈਆਂ, ਚੋਣ ਕੋਈ ਵੀ ਨਹੀਂ ਮਾੜੀ, ਕੋਈ ਭੂਰ ਨਹੀਂ, ਛੱਟਾ ਨਹੀਂ, ਕੋਈ ਘੱਟ ਵੱਧ ਨਹੀਂ ਹੋਊਗਾ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ, ਏਕਮ ਵੱਡੀ ਬਾਲਟੀ ਲਿਆ ਉੱਥੋਂ, ਨਾਲ ਚਾਹ ਲਿਆ ਫੜ ਕੇ।
ਓਕੇ ਵੀਰ ਜੀ, ਓਕੇ ਓਕੇ ਜੀ। ਤੇ ਠੀਕ, ਓਕੇ, ਧੰਨਵਾਦ ਵੀਰ ਜੀ।
ਓਕੇ ਵੀਰ ਜੀ, ਮਿਹਰਬਾਨੀ।
ਤੇ ਦੋਸਤੋ, ਇਹ ਹੀ ਆਪਣੇ ਅੱਜ ਦੇ ਨਗ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਡੇਲੀ ਰੂਟੀਨ ਦੇ ਵਿੱਚ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।